ਲੈ ਮਿੱਤਰੋ, ਤੁਹਾਡੇ ਬੱਚਿਆਂ ਦੇ ਵਾਸਤੇ ਨਾ ਬਿਸਕਿਟ ਆ ਗਏ, ਚਿਕਨ ਅਤੇ Egg ਦੇ ਬਿਸਕੁਟ। ਬਾਜ਼ਾਰ ਵਾਲੇ ਬਈ ਜਿਹੜੇ ਪ੍ਰੋਡਕਟ ਖਾ ਖਾ ਕੇ, ਬਿਸਕੁਟ ਖਾ ਖਾ ਕੇ ਅੱਕ ਗਏ, ਕਿਉਂਕਿ ਬਈ ਉਹਦੇ ਵਿੱਚ ਹੁੰਦਾ ਤਾਂ ਕੁਝ ਹੈ ਨਹੀਂਗਾ, ਠੀਕ ਹੈ ਜੀ, ਕੈਮੀਕਲ ਹੁੰਦੇ ਨੇ। ਪਰ ਇੱਥੋਂ ਤੁਹਾਨੂੰ ਬਾਈ ਜੀ ਮਿਲਣਗੇ ਇੱਕ ਸੌ ਇੱਕ ਪਰਸੈਂਟ ਪਿਓਰ, ਗੁੱਡ ਕੁਆਲਿਟੀ, ਸਵਾਦ ਤੇ ਗਰੰਟੀ ਨਾਲ Egg chicken ਉਹਦੇ ਵਿੱਚ ਹੋਊਗਾ। ਬਾਕੀ ਕੀ ਗੱਲਬਾਤ ਆ, ਸਾਰੀ ਗੱਲਬਾਤ ਆਪਾਂ ਜਗਦੀਪ ਬਾਈ ਦੇ ਨਾਲ ਕਰਦੇ ਆ, ਬਣੇ ਰਹੋ ਵੀਡੀਓ ਦੇ ਵਿੱਚ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜੀ। ਬਾਜ਼ਾਰ ਦੇ ਵਿੱਚ ਹੁੰਦੇ ਨੇ ਜੀ ਬਿਸਕੁਟ ਪੰਜ ਰੁਪਏ ਦੇ ਵਿੱਚ ਕਰੀਮ ਵਾਲੇ ਬਿਸਕੁਟ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਉਹ ਹੁੰਦੀ ਹੈ ਕਰੀਮ ਉਹਦੇ ਵਿੱਚ ਜਾਂ ਫਿਰ ਨਹੀਂ?
ਦੇਖੋ ਹੁੰਦੀ ਨਾ, ਇੱਕ ਆਪਾਂ ਆਮ ਜੱਜਮੈਂਟ ਲਾਈਏ ਜੀ ਵੀ ਅੱਜ ਕੱਲ ਦੇਖੋ ਪੰਜ ਰੁਪਈਆਂ ਦੇ ਵਿੱਚ ਕੌਣ ਕਰੀਮ ਦੇ ਦੂ, ਪੰਜ ਰੁਪਈਆਂ 'ਚ ਤਾਂ ਦੁਕਾਨ ਤੇ ਖੜਨ ਨਹੀਂ ਦਿੰਦਾ ਅਗਲਾ।
ਹੂੰ, ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਹੈ, ਕੰਪਨੀ ਵਾਲੇ ਪਤਾ ਨਹੀਂ ਕੀ ਕੀ ਕਿ ਕਿਹੜੀ ਚੀਜ਼ ਦੀ ਕਰੀਮ ਆ, ਉਹ ਸਾਨੂੰ ਨਹੀਂ ਪਤਾ ਲੱਗਿਆ ਵੀ ਜਿਹੜੀ ਪੰਜ ਰੁਪਈਆਂ 'ਚ ਕਰੀਮ ਤਿਆਰ ਹੋ ਜਾਂਦੀ ਹੈ।
ਹੂੰ, ਸਹੀ ਗੱਲ ਹੈਗੀ।
ਠੀਕ ਹੈ, ਤੇ
ਹੁਣ ਆਪਾਂ ਕਹਿੰਦੇ ਆ ਵੀ ਆਪਣੇ ਕੋਲੇ ਹੈਗੇ ਨੇ ਜੀ Egg ਵਾਲੇ ਹਨਾ ਬਿਸਕੁਟ, Egg, ਤੇ ਆ ਗਏ ਜੀ ਆਪਣੇ chicken biscuit.
ਹਾਂ, Egg ਵਾਲੇ ਬਿਸਕੁਟ ਹੈ ਜੀ, Chicken biscuit ਜੀ
ਇਹਦੇ ਵਿੱਚ ਹੈਗਾ ਵੀ ਚਿਕਨ ਜਾਂ ਫਿਰ ਨਹੀਂ?
ਬਾਈ ਇੱਕ ਸੌ ਇੱਕ ਪਰਸੈਂਟ ਹੈਗਾ, ਆਪਣੀ ਲੈਬ ਟੈਸਟ ਤੱਕ ਦੀ ਗਾਰੰਟੀ ਹੈ ਵੀਰੇ ਆਪਣੀ ਚੀਜ਼ ਦੇ ਵਿੱਚ।
ਪੱਕੀ ਗੱਲ ਹੈਗੀ। ਲੈ ਜੀ,
ਆਪਾਂ ਇਹ ਨਹੀਂ ਕਹਿੰਦੇ ਵੀ ਪੰਜ ਰੁਪਈਆਂ ਦੇ ਵਿੱਚ ਤੁਸੀਂ ਬਿਸਕੁਟ ਦੀ ਖੂਬਸੂਰਤੀ ਬਿਲਕੁਲ ਨੇੜੇ ਲਾ ਕੇ ਦੇਖੋ, ਜਮਾ ਦੇਸੀ, ਮੰਨ ਕੇ ਖੁਸ਼ਬੂ ਲੈ ਕੇ ਦੇਖੋ ਤਰਸੇਮ ਜੀ, ਖੁਸ਼ਬੂ ਵੀ ਕਿੰਨੀ ਵਧੀਆ ਖੁਸ਼ਬੂ ਆਉਂਦੀ ਹੈ।
ਲੈ ਵੀ ਮਿੱਤਰੋ, ਦੇ ਦੇਸੀ ਬਿਸਕੁਟ ਨੇ ਨਾਲੇ। ਹਾਂ ਹਾਂ, ਸਹੀ ਗੱਲ ਆ ਬਾਈ ਨਾ।
ਠੀਕ ਹੈ ਨਾ? ਤੁਸੀਂ ਐਂ ਲਾ ਲਓ ਵੀ ਬੱਚਿਆਂ ਨੂੰ ਦੋ ਬਿਸਕੁਟ ਆ, ਇਹ ਨਹੀਂ ਕਹਿੰਦੇ ਅਸੀਂ ਵੀ ਤੁਸੀਂ ਸਾਰੀ ਡੱਬੀ ਖਵਾਓ, ਬੱਚੇ ਦੋ ਬਿਸਕੁਟ ਨਾਲ ਰੱਜਣਗੇ, ਪੇਟ ਪਤਾ ਲੱਗੂਗਾ ਵੀ ਦੋ ਬਿਸਕੁਟ ਤੁਸੀਂ ਆਮ ਵੀ ਖਾਓਗੇ ਨਾ, ਦੋ ਚਾਰ ਬਿਸਕੁਟ ਤੋਂ ਵੱਧ ਤੁਸੀਂ ਖਾ ਨਹੀਂ ਸਕਦੇ।
ਹੂੰ, ਅੱਛਾ, ਪੱਕੀ ਗੱਲ ਹੈਗੀ। ਠੀਕ ਆ ਜੀ। ਇਹ ਬਣਦੇ ਕਿਵੇਂ ਨੇ ਯਾਰ, ਪਹਿਲਾਂ ਇਹ ਦੱਸ ਪਹਿਲਾਂ।
ਇਹ ਬਾਈ ਜੀ Egg ਤੋਂ ਬਣਦਾ ਹੈਗਾ, ਆਂਡਾ ਪਾਇਆ ਜਾਂਦਾ ਇਹਦੇ ਵਿੱਚ, ਹਾਈ ਪ੍ਰੋਟੀਨ ਹੈਗਾ।
ਹਾਂ ਹਾਂਜੀ।
ਬੱਚਿਆਂ ਦਾ ਮੰਨ ਕੇ ਚੱਲੋ ਵੀ ਐਨਰਜੀ ਲੈਵਲ ਆ ਜਿਹੜਾ ਦਿਨ ਦਾ, ਕੈਲਰੀਜ਼ ਨੇ ਉਹ ਸਾਰੀਆਂ ਪੂਰੀਆਂ ਕਰਦਾ ਹੈਗਾ।
ਹੂੰ, ਠੀਕ ਆ।
ਅਸੀਂ ਨਹੀਂ ਕਹਿੰਦੇ ਵੀ ਇਹ ਪੰਜ ਰੁਪਈਆਂ 'ਚ ਤਿਆਰ ਹੋ ਜਾਊਗਾ, ਦੇਖੋ ਇਹ ਝੂਠ ਹੈ।
ਹਾਂਜੀ।
ਜੇ ਸੱਚਾਈ ਦੇਣੀ ਆ ਤਾਂ ਬਾਈ ਜੀ ਪ੍ਰੋਡਕਟ ਦੇ ਦੋ ਰੁਪਈਏ ਵੀ ਲੱਗਦੇ ਆ ਤੇ ਉਹ ਚੀਜ਼ ਵੀ ਜੈਨੂਨ ਮਿਲੂਗੀ।
ਹੂੰ, ਠੀਕ ਆ ਜੀ, ਠੀਕ ਆ।
ਠੀਕ ਹੈ ਜੀ।
ਹੁਣ ਆ ਜਿਵੇਂ Egg ਵਾਲਾ ਬਿਸਕੁਟ ਹੈ ਜੀ, ਇਹ ਕਿੰਨੇ ਰੁਪਈਆਂ ਦਾ ਆਪਣੇ ਕੋਲੇ ਬਈ?
ਹਾਂਜੀ,
ਇਹ
ਇਹ ਬਾਈ ਜੀ ਆਪਣੇ ਕੋਲ ਪੰਜਾਹ ਰੁਪਈਆਂ ਦਾ ਹੈਗਾ, ਪੰਜਾਹ ਰੁਪਈਆਂ ਦਾ ਹੈਗਾ।
ਪੰਜਾਹ ਰੁਪਈਆਂ ਦਾ। ਠੀਕ ਹੈ। ਲੈ ਮਿੱਤਰੋ ਪੰਜਾਹ।
ਇਹ ਪੰਜ ਪੈਕਟ ਨੇ, ਜੇ ਮੰਨ ਕੇ ਚਲੋ ਕਸਟਮਰ ਕੋਈ ਮੰਗਾਉਂਦਾ ਹੈ ਤਾਂ ਉਹਨੂੰ ਡਿਲੀਵਰੀ ਫ੍ਰੀ ਆ ਬਾਈ।
ਹਾਂਜੀ, ਡਿਲੀਵਰੀ ਫ੍ਰੀ ਆ।
ਜੇ ਉਹ ਤੋਂ ਘੱਟ ਮੰਗਾਉਂਦਾ ਹੈਗਾ ਤਾਂ ਉਹਦੇ ਲਈ ਬਈ ਥੋੜ੍ਹਾ ਬਹੁਤ ਡਿਲੀਵਰੀ ਚਾਰਜ ਲੱਗਦਾ।
ਹੂੰ, ਠੀਕ ਆ।
ਠੀਕ ਹੈ ਜੀ।
ਜਿਵੇਂ ਆਹ ਆ ਗਏ ਜੀ ਆਪਣੇ ਚਿਕਨ ਵਾਲੇ ਆ ਗਏ, ਇਹ
ਇਹ ਇਹ ਹਾਂ, ਇਹ ਚਿਕਨ ਵਾਲੇ ਆ ਗਏ ਜੀ ਆਹ। ਠੀਕ, ਇਹ ਬਾਈ ਜੀ ਸੌ ਰੁਪਏ ਦਾ ਪੈਕਟ ਹੈਗਾ, ਇਹ ਵੱਡਾ ਜੀ।
ਇਹ ਕਿੰਨੇ ਰੁਪਈਆਂ ਦਾ ਬਈ ਪੈਕਟ? ਇਹ ਇਹ ਵੱਡਾ, ਠੀਕ ਆ। ਛੋਟਾ ਆਉਂਦਾ ਨਹੀਂ ਇਹਦੇ ਵਿੱਚ ਬਈ?
ਨਹੀਂ, ਇਹਦੇ ਵਿੱਚ ਛੋਟਾ ਫਿਲਹਾਲ ਆ ਨਹੀਂ ਰਿਹਾ ਜੀ, ਇਹ ਵੱਡੀ ਪੈਕਿੰਗ ਹੈਗੀ।
ਹੂੰ, ਠੀਕ ਹੈ।
ਤੇ ਇਹ ਹੈਗਾ ਜੀ ਨਾਨ ਵੈਜ, ਆ ਸੌਰੀ ਵੈਜ, ਵੈਜ ਜਿਨ੍ਹਾਂ ਨੇ ਮੰਨ ਕੇ ਚਲੋ ਵੀ ਮੀਟ ਦੇ ਹੱਥ ਨਹੀਂ ਲਾਉਣਾ, ਅੰਡੇ ਦੇ ਹੱਥ ਨਹੀਂ ਲਾਉਣਾ।
ਵੈਜ ਵਾਲੇ ਵਾਸਤੇ ਆ। ਹੂੰ, ਇਹ ਉਹਨਾਂ ਵਾਸਤੇ ਹੈਗਾ।
ਇਹ ਸੋਇਆ ਪ੍ਰੋਡਕਟ ਤੋਂ ਆ ਗਿਆ ਜੀ, ਸੋਇਆ ਦਾ ਬਿਸਕੁਟ ਆ ਗਿਆ।
ਠੀਕ ਆ।
ਇੰਨਾ ਕੁ ਵਧੀਆ ਬਿਸਕੁਟ ਆ ਬਾਈ ਇਹ।
ਹੂੰ
ਮੈਂ ਤਾਂ ਇੱਕ ਗੱਲ ਕਹਿਣਾ ਵੀ ਜਿੰਨਾ ਆਪਣਾ ਬਿਸਕੁਟ ਪਿਆ ਤੁਸੀਂ ਆਹ ਦੇਖ ਸਕਦੇ ਹੋ।
ਹੂੰ, ਹਾਂਜੀ।
ਠੀਕ ਆ, ਅਜੇ ਸਟਾਰਟਿੰਗ ਹੈ ਸਾਡੀ, ਸਾਤੋਂ ਪੂਰਾ ਨਹੀਂ ਹੋ ਰਿਹਾ, ਪਰ ਚੰਗੇ ਲੋਕ ਵੀ ਵਿੱਚ ਬਹੁਤ ਬੈਠੇ ਆ ਜਿਹੜੇ ਇਹ ਚੀਜ਼ਾਂ ਦੀ ਕੀਮਤ ਸਮਝਦੇ ਨੇ ਯਾਰ ਵੀ ਸੋਆ ਦਾ ਰੇਟ ਕੀ ਆ, ਆਂਡੇ ਦਾ ਰੇਟ ਕੀ ਆ, ਚਿਕਨ ਦਾ ਰੇਟ ਕੀ ਆ।
ਠੀਕ ਹੈ, ਸਹੀ ਗੱਲ ਹੈ ਜੀ। ਹੂੰ ਠੀਕ ਆ। ਫਾਇਦਾ ਕੀ ਹੈ ਜਵਾਕਾਂ ਵਾਸਤੇ ਜੇ ਆਪਾਂ ਨੂੰ ਆਪਣੇ ਉਹ ਕਰਦੇ ਬੱਚਿਆਂ ਵਾਸਤੇ ਵਰਤਦੇ ਜੇ ਫੇਰ?
ਬਾਈ ਗੱਲ ਉੱਥੇ ਹੀ ਆ ਗਈ ਤਰਸੇਮ, ਜੇ ਹੁਣ ਆਪਾਂ ਕਹਿੰਦੇ ਪੰਜ ਰੁਪਈਆਂ ਦੀ ਆਪਾਂ ਕਰੀਮ ਵਾਲੇ ਬਿਸਕੁਟ ਲਿਆਓ, ਹੁਣ ਪੰਜ ਰੁਪਈਆਂ ਦੀ ਕਰੀਮ ਤਾਂ ਮਿਲਦੀ ਨਹੀਂ, ਉਹਦੇ ਵਿੱਚ ਕੀ ਕੈਮੀਕਲ ਹੈ ਪੰਜ ਰੁਪਈਆਂ ਦਾ ਜਿਹੜਾ ਉਹ ਇੱਕ ਫਲੇਵਰ ਆ ਜਿਹੜਾ ਸਿਰਫ ਟੇਸਟ ਦਿੰਦਾ ਇਕੱਲਾ ਕਰੀਮ ਦਾ, ਪਰ ਕਰੀਮ ਨਹੀਂ ਦਿੰਦਾ।
ਹੂੰ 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 ਟੇਸਟ ਦਿੰਦਾ। ਹੂੰ ਸਹੀ ਗੱਲ ਹੈ।
ਫਾਇਦਾ ਇਹੀ ਹੈ ਵੀ ਆਪਾਂ ਜਿਹੜੇ ਫੂਡ ਪੈਕਟ ਨੇ ਬਾਹਰਲੇ, ਉਹਨਾਂ ਨਾਲ ਕਿੰਨੀਆਂ ਤਰ੍ਹਾਂ ਦੀਆਂ ਬਿਮਾਰੀਆਂ ਬੱਚਿਆਂ ਨੂੰ ਲੱਗ ਰਹੀਆਂ ਹਨਾ।
ਹੂੰ ਹੂੰ
ਇਹ ਹੈ ਕਿ ਨਿਜਰ ਸੌਰੀ ਓਰੀਜਨਲ ਬਿਲਕੁਲ ਹੈਂਡਮੇਡ ਪ੍ਰੋਡਕਟ ਨੇ ਇਹ, ਇੱਕ ਸੌ ਇੱਕ ਪਰਸੈਂਟ ਲੈਬ ਟੈਸਟ ਤੱਕ ਦੀ ਗਾਰੰਟੀ ਆ ਆਪਣੀ।
ਓਰੀਜਨਲ। ਹੂੰ ਠੀਕ ਹੈ ਜੀ।
ਵੀ ਤੁਸੀਂ ਦੋ ਚਾਰ ਬਿਸਕੁਟ ਬੱਚਿਆਂ ਨੂੰ ਖਵਾਓ ਤੇ ਬੱਚਿਆਂ ਦੇ ਐਨਰਜੀ ਭਰਪੂਰ ਸਿਹਤ ਬਣਵਾਓ।
ਠੀਕ ਆ।
ਠੀਕ ਹੈ ਜੀ, ਬਹੁਤ ਹੀ ਟੇਸਟੀ ਨੇ, ਟੇਸਟ ਵੀ ਪੂਰਾ, ਚੈਰੀ ਬੱਚਿਆਂ ਦੀ ਟੇਸਟ ਮੁਤਾਬਕ।
ਠੀਕ ਆ। ਹੂੰ ਠੀਕ ਆ।
ਠੀਕ ਹੈ ਜੀ, ਖੋਪੇ ਦਾ ਬਰਾਦਾ, ਠੀਕ ਹੈ, ਮਿਲਕ ਪਾਊਡਰ, ਕਾਫੀ ਤਰ੍ਹਾਂ ਦਾ ਇਨਗਰੀਡੀਅੰਟਸ ਇਹਦੇ ਵਿੱਚ ਪਾਇਆ ਜਾਂਦਾ ਜੀ।
ਹੂੰ ਠੀਕ ਆ। ਪ੍ਰੋਟੀਨ ਆ ਟੋਟਲੀ ਜੇ ਆਪਾਂ ਦੇਖਿਆ।
ਟੋਟਲੀ ਪ੍ਰੋਟੀਨ ਹੈ ਜੀ।
ਹਾਂ ਜੀ।
ਤੁਸੀਂ ਮੰਨ ਕੇ ਚਲੋ ਇੱਕ ਵੀ ਚੀਜ਼ ਤਰਸੇਮ ਬਾਈ ਮਾੜੀ ਇਹਦੇ ਵਿੱਚ ਸਾਬਤ ਕਰਦੇ ਕੋਈ ਬੰਦਾ, ਤਾਂ ਆਪਾਂ ਬਾਈ ਪੰਜਾਹ ਗੁਣਾ ਜੁਰਮਾਨਾ ਦੇਵਾਂਗੇ।
ਹੂੰ ਠੀਕ ਆ। ਲੈ ਮਿੱਤਰੋ, ਜਾਣੀ ਕਿ ਇਦੋਂ ਵੱਡੀ ਗਾਰੰਟੀ ਨਹੀਂ ਮਿਲ ਸਕਦੀ ਕਿਤੋਂ।
ਪੰਜਾਹ ਗੁਣਾ ਇਸ ਚੀਜ਼ ਦਾ ਜੁਰਮਾਨਾ ਦੇਵਾਂਗੇ ਜੇ ਇੱਕ ਵੀ ਬੰਦਾ ਇਹ ਕਹਦੇ ਯਾਰ ਵੀ ਆਹ ਪ੍ਰੋਡਕਟ ਦੇ ਵਿੱਚ ਇਹਨਾਂ ਨੇ ਆਹ ਚੀਜ਼ ਮਾੜੀ ਪਾਈ ਹੈ।
ਹੂੰ ਠੀਕ ਆ।
ਸਾਰੀ ਓਰੀਜਨਲ ਹੈ ਬਾਈ।
ਇਹ ਮਿਲੂ ਕਿੱਥੋਂ ਬਈ ਜੇ ਆਪਾਂ ਇਹਦੀ ਗੱਲਬਾਤ ਕਰੀਏ ਜੀ?
ਇਹ ਬਾਈ ਜੀ ਲੌਂਗੋਵਾਲ ਪਿੰਡ ਤੋਂ ਮਿਲੂ ਤੇ ਆਨਲਾਈਨ ਵੀ ਤੁਹਾਨੂੰ ਸੰਪਰਕ ਕਰ ਸਕਦੇ ਹੋ ਤੁਸੀਂ, ਕੋਰੀਅਰ ਕਰਾਂਗੇ।
ਹਾਂਜੀ। ਆਨਲਾਈਨ ਵੀ ਮਿਲ ਜੂਗਾ।
ਤੇ ਵੱਡੀ ਖਾਸੀਅਤ ਬਾਈ ਇਹਦੀ ਕੀ ਹੈ ਤਰਸੇਮ, ਇਹ ਚੁੱਲ੍ਹੇ ਦੀ ਅੱਗ ਤੇ ਬਣਿਆ ਹੋਇਆ ਬਿਸਕੁਟ ਹੈ।
ਠੀਕ ਆ ਜੀ। ਹੂੰ ਅੱਛਾ, ਠੀਕ ਆ।
ਹਾਂ, ਕੋਈ ਗੈਸ ਤੇ ਜਾਂ ਇਲੈਕਟ੍ਰਿਸਿਟੀ ਤੇ ਨਹੀਂ ਬਣਿਆ, ਸਿਰਫ ਚੁੱਲ੍ਹੇ ਦੀ ਅੱਗ ਦਾ ਟੇਸਟ ਫੀਲਿੰਗ ਹੀ ਅਲੱਗ ਹੈ।
ਹੂੰ ਹੂੰ ਸਹੀ ਗੱਲ ਆ ਜੀ।
ਖੁਸ਼ਬੂ ਹੀ ਤੁਹਾਨੂੰ ਜਦੋਂ ਤੁਸੀਂ ਡੱਬਾ ਖੋਲੋਗੇ ਅਲੱਗ ਦੀ ਮਿਲੂਗੀ।
ਹੂੰ ਲੈ ਵੀ ਮਿੱਤਰੋ, ਬਾਕੀ ਬਈ ਸਕਰੀਨ ਦੇ ਉੱਪਰ ਨੰਬਰ ਹੈਗੇ ਨੇ, ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਇਹ ਬਿਸਕੁਟ ਚਾਹੀਦੇ ਹੋਣ ਤਾਂ ਤੁਸੀਂ ਘਰੇ ਬੈਠੇ ਬੈਠੇ ਬਈ ਇਹਨਾਂ ਨੂੰ ਮੰਗਵਾ ਸਕਦੇ ਹੋਗੇ, chicken, Egg ਤੇ ਸੋਇਆਬੀਨ ਦੇ ਬਿਸਕੁਟ।
ਹਾਂਜੀ, ਸੋਇਆਬੀਨ। ਬਾਕੀ ਬਾਈ ਤਰਸੇਮ ਇਹ ਸ਼ੂਗਰ ਵਾਲੇ ਜਿੰਨੇ ਵੀਰ ਘੱਟ ਮਿੱਠਾ ਖਾ ਕੇ ਰਾਜੀ ਆ, ਸ਼ੂਗਰ ਵਾਲਿਆਂ ਵਾਸਤੇ ਵੀ ਦੀ ਬੈਸਟ ਹੈ ਇਹ।
ਹੂੰ ਹਾਂਜੀ। ਅੱਛਾ ਜੀ।
ਠੀਕ ਹੈ ਨਾ? ਜੇਕਰ ਡਾਕਟਰ ਤੁਹਾਨੂੰ ਕਹਿੰਦਾ ਵੀ ਯਾਰ ਤੁਸੀਂ ਬਾਜ਼ਾਰ ਦੇ ਵਿੱਚੋਂ ਕੋਈ ਚੰਗੀ ਚੀਜ਼ ਖਾਓ, ਤਾਂ ਤੁਸੀਂ ਜ਼ਰੂਰ ਇੱਕ ਵਾਰੀ ਬਿਸਕੁਟ ਮੰਗਾਓ
ਹੂੰ ਲੈ ਵੀ ਮਿੱਤਰੋ, ਚੱਕ ਲਓ ਫੋਨ, ਸਕਰੀਨ ਦੇ ਉੱਪਰ ਨੰਬਰ ਹੈਗਾ, ਮੰਗਵਾ ਲਓ ਬਿਸਕੁਟ ਚਿਕਨ, Egg ਤੇ ਸੋਇਆਬੀਨ ਦੇ, ਸਵਾਦ ਪੂਰੇ ਹੋਣਗੇ ਬਾਈ।
ਸੋਇਆਬੀਨ ਦੇ।
ਧੰਨਵਾਦ।